ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਬਲੌਗ ਸਟਾਰਟ ਕਰ ਰਹੇ ਹਾਂ ਜੀ ਘਰ ਦੇ ਸੌਦੇ ਪੱਤੇ ਤੋਂ। ਤੇ ਸੌਦਾ ਪੱਤਾ ਇਹ ਢਿੱਡ ਲੱਗਿਆ ਹੋਇਆ ਆਪਣਾ, ਇਹ ਬਹੁਤ ਜ਼ਰੂਰੀ ਹੈ। ਤੇ ਅੱਜ ਆਪਾਂ ਵੀ ਲਿਆਂਦਾ ਸੌਦਾ ਪੱਤਾ, ਜਿੰਨਾ ਕੁ ਲਿਆਂਦਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀਡੀਓ। ਤੇ ਬਣੇ ਰਹੋ ਵੀਡੀਓ ਦੇ ਨਾਲ। ਦੇਖੋ ਜੀ ਆਪਾਂ ਕੀ ਕੀ ਲਿਆਂਦਾ। ਆਪਾਂ ਆਹ ਵਾਲਾ ਸੌਦਾ ਲਿਆਂਦਾ ਥੋੜਾ ਜਿਹਾ। ਮਹਿੰਗਾਈ ਬਹੁਤ ਆ, ਮਹਿੰਗਾਈ ਬਹੁਤ ਆ। ਆਹ ਲਿਆਂਦੇ ਨੇ ਆਪਾਂ ਜੀ ਕੁੱਤਿਆਂ ਵਾਸਤੇ ਬਿਸਕੁਟ। ਤੇ ਆਹ ਧੋਈ ਮੂੰਗੀ ਮਸਰੀ ਹੈ, ਇਹ ਹੁਣ ਪੱਕੀ ਹੋਈ ਅਸੀਂ ਖਾਂਦੇ ਆ, ਜਾਂ ਕੱਦੂ ਜਾਂ ਧੋਈ ਮੂੰਗੀ ਮਸਰੀ, ਜਿਹੜੇ ਅਸੀਂ ਬਹੁਤ ਘੱਟ ਯੂਜ਼ ਕਰਦੇ ਸੀ, ਉਹੀ ਸਾਨੂੰ ਜ਼ਿਆਦਾ ਖਾਣੀ ਪੈ ਗਈ। ਅਸੀਂ ਬਹੁਤ ਘੱਟ ਧਰਦੇ ਸੀ ਧੋਈ ਮੂੰਗੀ ਮਸਰੀ, ਸਾਡੇ ਚੁੱਲ੍ਹੇ ਤੇ ਕਦੀ ਚਿੱਤਾ ਚੜ੍ਹਦੀ ਸੀ, ਤੇ ਹੁਣ ਇਹ ਸਾਡਾ ਹਿੱਸਾ ਬਣ ਗਈ ਜ਼ਿੰਦਗੀ ਦਾ। ਕੁਝ ਚੀਜ਼ਾਂ ਇਹੋ ਜਿਹੀਆਂ ਨੇ ਜੀ ਆਪਾਂ ਜਿਹੜੇ ਨਹੀਂ ਵੀ ਖਾਂਦੇ ਹੁੰਦੇ, ਉਹ ਆਪਾਂ ਨੂੰ ਖਾਣੀਆਂ ਪੈਂਦੀਆਂ ਨੇ, ਮਜਬੂਰੀ ਬਣ ਜਾਂਦੀ ਹੈ ਬੰਦੇ ਦੀ। ਲਓ ਜੀ, ਆਹ ਆਪਾਂ ਲਿਆਏ ਜੀ ਸ਼ੱਕਰ। ਸ਼ੱਕਰ ਥੋੜੀ ਜਿਹੀ ਮੰਗਾਉਣੇ ਆ ਜੀ। ਸ਼ੱਕਰ ਸ਼ੱਕਰ ਚ ਪਤਾ ਨਹੀਂ ਕਿਉਂ ਮੁਸਕ ਜਿਹਾ ਆਉਣ ਲੱਗ ਜਾਂਦਾ ਜੇ ਥੋੜੀ ਜਿਹੀ ਜ਼ਿਆਦਾ ਮੰਗਾ ਲਾ, ਪਤਾ ਨਹੀਂ ਕੀ ਚੀਜ਼ਾਂ 'ਚ ਪਿਆ ਹੋਇਆ ਨਾ, ਇਹਦੇ 'ਚ ਰੰਗ ਵੀ ਹੈ ਨਹੀਂ ਸ਼ੱਕਰ 'ਚ, ਤੇ ਮੁਸਕ ਜਿਹਾ ਆਉਣ ਲੱਗ ਜਾਂਦਾ। ਆ ਜੀ ਆਪਣੇ ਹੈਗੇ ਆ ਮਖਾਣੇ, ਇਹ ਵੀ ਆਪਾਂ ਰੋਜ਼ ਡੇਲੀ ਖਾਣੇ ਆ, ਤਾਂ ਕਰਕੇ ਆਪਾਂ ਦੋ ਪੈਕਟ ਲਿਆਂਦੇ ਇਹਨਾਂ ਦੇ। ਦੋ ਪੈਕਟ ਲਿਆਏ ਇਹਨਾਂ ਦੇ, ਡੇਲੀ ਖਾਣੇ ਆ ਸ਼ਾਮ ਨੂੰ। ਇਹ ਵੀ ਆਪਣੀ ਜ਼ਿੰਦਗੀ ਦਾ ਹਿੱਸਾ ਨੇ ਇੱਕ। ਜਿਹੜੀ ਚੀਜ਼ ਤੁਹਾਡੇ ਨਾਲ ਅਸੀਂ ਖਾਂਦੇ ਆ ਉਹੀ ਸ਼ੇਅਰ ਕਰੀਏ। ਤੇ ਲਓ ਜੀ, ਆਹ ਨੇ ਭੁੱਜੇ ਛੋਲੇ, ਇਹ ਵੀ ਆਪਾਂ ਡੇਲੀ ਖਾਂਦੇ ਆ, ਇਹ ਵੀ ਤੁਹਾਡੇ ਨਾਲ ਸ਼ੇਅਰ ਕੀਤੇ ਆ।
ਲਾਜ਼ਮੀ ਬਣ ਜਾਂਦੇ ਫਿਰ ਉਹ ਚੀਜ਼ਾਂ ਲਿਆਉਣੀਆਂ ਘਰ 'ਚ। ਆਪਾਂ ਇਸਬਗੋਲ ਦੀ ਡੱਬੀ ਹੈ ਇੱਕ ਲਾਈ ਹੋਈ ਹੈ ਮੇਰੀ, ਇੱਕ ਅਸੀਂ ਐਡਵਾਂਸ ਲਿਆ ਕੇ ਰੱਖਦੇ ਹਾਂ। ਤੇ ਅਜੇ ਓਟਸ ਪਏ ਨੇ ਉਧਰ ਮੇਰੇ, ਉਹ ਦਿਖਾਉਣ ਵਾਲੇ ਪਏ ਨੇ ਸਾਨੂੰ, ਕੋਈ ਗੱਲ ਨਹੀਂ। ਸੌਦਾ ਹਜੇ ਕੁਛ ਰਹਿ ਗਿਆ, ਮੈਂ ਆਖਿਆ ਮੈਂ ਵੀਡੀਓ ਬਣਾ ਦਿਆਂ, ਜਿੰਨਾ ਕੁ ਸਮਾਨ ਮੈਨੂੰ ਦਿਸਿਆ ਮੈਂ ਚੱਕ ਲਿਆ। ਆਹ ਨੇ ਜੀ ਬਿਸਕੁਟ ਆਏ ਗਏ ਵਾਸਤੇ ਲਿਆਂਦੇ। ਆਹ ਭੁਜੀਆ। ਅਸੀਂ ਹੁਣ ਬਿਸਕੁਟ ਵਗੈਰਾ ਬਹੁਤ ਘੱਟ ਲਿਆਉਣੇ ਆ, ਬੱਚੇ ਖਾਂਦੇ ਆ। ਅਸੀਂ ਲਾਈਫ ਬਾਈ ਸਾਬਣ ਵਰਤਦੇ ਉਹ ਨੇ। ਥੋੜ੍ਹੀ ਸਮਾਨ ਦਿਖਾਇਆ, ਬਾਕੀ ਉਧਰ ਹੋਰ ਸਮਾਨ ਮੈਂ ਅਲਮਾਰੀਆਂ 'ਚ ਰੱਖਤਾ ਸੀ, ਇਸ ਕਰਕੇ ਮੈਂ ਕਿਹਾ ਚਲੋ ਵੀਡੀਓ ਬਣਾ ਲਈਏ। ਜਿੰਨਾ ਕੁ ਸੌਦਾ ਮੈਨੂੰ ਦਿਸਿਆ ਮੈਂ ਓਨਾ ਕੁ ਚੱਕ ਕੇ ਵੀਡੀਓ ਬਣਾ ਲਈ। ਸੌਦੇ ਤਾਂ ਆਪਣੇ ਘਰੇ ਰੋਜ਼ ਹੀ, ਇਹ ਤਾਂ ਚਾਹੇ ਆਪਾਂ ਦਿਨ 'ਚ ਕਿੰਨਾ ਮਰਜ਼ੀ ਲਿਆਈ ਜਾਵੇ, ਇਹ ਘਰ ਨਹੀਂ ਪੂਰਾ ਹੁੰਦਾ ਆਪਣਾ ਸੌਦਿਆਂ ਦਾ, ਕਿਉਂਕਿ ਢਿੱਡ ਲੱਗਿਆ, ਢਿੱਡ ਦੀ ਖਾਤਰ ਇਨਸਾਨ ਤੁਰਿਆ ਫਿਰਦਾ। ਇਹ ਸਭ ਢਿੱਡ ਦੇ ਰੌਲੇ ਨੇ। ਜੇ ਢਿੱਡ ਨਾ ਲੱਗਿਆ ਹੋਵੇ ਤਾਂ ਬੰਦਾ ਕੁਛ ਵੀ ਨਾ ਕਰੇ। ਤੇ ਇਹ ਆਪਣਾ ਜੀ ਹੈਗਾ ਸੀ ਸੌਦਾ ਜਿਹੜਾ ਮੈਂ ਤੁਹਾਨੂੰ ਦਿਖਾਇਆ। ਤੇ ਇੱਕ ਆਪਣੇ ਅੱਜ ਰਿਸ਼ਤੇਦਾਰਾਂ ਨੇ ਆਉਣਾ ਸੀ, ਆਪਾਂ ਲਿਆਂਦਾ ਮਠਿਆਈ ਦਾ ਡੱਬਾ, ਉਹਨਾਂ ਵਾਸਤੇ ਲਿਆਂਦਾ ਸੀ। ਸਾਰੀ ਮਠਿਆਈ ਲਿਆਂਦੀ ਸੀ। ਤੇ ਪਤਾ ਨਹੀਂ ਆਉਣਗੇ, ਪਤਾ ਨਹੀਂ ਨਾ ਆਉਣਗੇ ਰਿਸ਼ਤੇਦਾਰ, ਪਰ ਅਸੀਂ ਨਹੀਂ ਖਾਂਦੇ ਹੁਣ, ਮਠਿਆਈ ਸਾਡੀ ਬੰਦ ਆ, ਇਸ ਕਰਕੇ ਥੋੜ੍ਹੀ ਲਿਆਂਦਾ ਸੀ। ਆਏ ਗਏ ਨੂੰ ਤਾਂ ਫਿਰ ਮਾਣ ਤਾਣ ਕਰਨਾ ਪੈਂਦਾ ਸਭ। ਤੇ ਬਾਕੀ ਅਸੀਂ ਠੰਡਾ ਵੀ ਨਹੀਂ ਪੀਂਦੇ, ਜਦੋਂ ਦੀ ਕਰੋਨਾ ਹੋਈ ਅਸੀਂ ਨਹੀਂ ਪੀਂਦੇ। ਆ ਜੂਸ ਦੀਆਂ ਬੋਤਲਾਂ ਲਿਆਂਦੀਆਂ ਨੇ ਦੋ, ਇਹ ਵੀ ਆਏ ਗਏ ਵਾਸਤੇ ਲਿਆਂਦੀਆਂ ਸੀ। ਅਸੀਂ ਜਦੋਂ ਦੀ ਕਰੋਨਾ ਹੋਈ ਅਸੀਂ ਬਿਲਕੁਲ ਹੀ ਠੰਡਾ ਬੰਦ ਕਰਤਾ, ਜੇ ਪੀਂਦੇ ਹਾਂ ਕਿਤੇ ਆ ਜੂਸ ਜ਼ਰੂਰ ਪੀ ਲੈਂਦੇ ਹਾਂ। ਹੁਣ ਤਾਂ ਇਹ ਵੀ ਸਾਡਾ ਬੰਦ ਆ ਜਿੱਦਣ ਦੀ ਦਵਾਈ ਖਾਂਦੇ। ਇਹ ਹੈਗਾ ਗਾਵਾ ਦਾ। ਤੇ ਆ ਇੱਕ ਲੀਚੀ ਦੀ ਬੋਤਲ ਲਿਆਂਦੀ, ਦੋ ਲਿਆਂਦੀਆਂ ਨੇ ਜੂਸ ਦੀਆਂ ਬੋਤਲਾਂ।
ਢਿੱਡ ਜ਼ਰੂਰੀ ਹੈ ਜੀ, ਸਾਰੀਆਂ ਚੀਜ਼ਾਂ ਤੋਂ ਸਰ ਜਾਂਦਾ। ਮਹਿੰਗਾਈ ਬਹੁਤ ਜ਼ਿਆਦਾ, ਕੁਛ ਨਹੀਂ ਆਉਂਦਾ ਹੈਗਾ। ਤੇ ਨਾ ਢਿੱਡ ਭਰੇ ਬਿਨਾਂ ਸਰਦਾ। ਮਹਿੰਗਾਈ ਨੇ ਬਹੁਤ ਲੱਕ ਤੋੜ ਦਿੱਤਾ ਗਾ। ਜਾਂਦੇ ਬਾਜ਼ਾਰ, ਥੋੜ੍ਹਾ ਸੌਦਾ ਆਉਂਦਾ। ਤੇ ਉਹੀ ਗੱਲ ਆ, ਅੱਗੇ ਲੋਕ ਬੋਰੀਆਂ 'ਚ ਲਿਆਉਂਦੇ ਹੁੰਦੇ ਸੀ ਸਮਾਨ, ਹੁਣ ਲਿਫਾਫਿਆਂ 'ਚ ਆਉਣ ਲੱਗ ਗਏ। ਤੇ ਅਗਲੀ ਪੀੜ੍ਹੀ ਦਾ ਤਾਂ ਦੇਖੋ ਕੀ ਹਾਲ ਬਣਨਾ, ਕਾਹਦੇ 'ਚ ਆਇਆ ਕਰੂਗਾ ਸਮਾਨ? ਕਿਉਂ ਮਹਿੰਗਾਈ ਇੰਨੀ ਹੈ। ਆਪਾਂ ਜਦੋਂ ਚੀਜ਼ ਲੈ ਕੇ ਆਉਂਦੇ ਹਾਂ ਤਾਂ ਬਹੁਤ ਹੀ ਲੈ ਸੋਚ ਸਮਝ ਕੇ ਲੈ ਕੇ ਆਉਣਾ, ਫਿਰ ਵੀ ਇੰਨਾ ਖਰਚਾ ਹੋ ਜਾਂਦਾ ਚੁੱਲ੍ਹੇ ਦਾ। ਆਮ ਬੰਦੇ ਨੂੰ ਬਹੁਤ ਮੁਸ਼ਕਲ ਹੋਇਆ ਪਿਆ ਮਹਿੰਗਾਈ ਦੇ ਯੁੱਗ 'ਚ। ਨਾ ਆਪਾਂ ਨੂੰ ਕਿਸੇ ਚੀਜ਼ ਬਿਨਾਂ ਖਾਧੇ ਬਿਨਾਂ ਸਰਦਾ ਤੇ ਨਾ ਪਹਿਨੇ ਬਿਨਾਂ ਸਰਦਾ। ਕਹਿੰਦੇ ਕੁੱਲੀ, ਗੁੱਲੀ ਤੇ ਜਿੱਲੀ, ਇਹ ਤਿੰਨੇ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ ਤੇ ਇਹਦੇ ਬਿਨਾਂ ਬੰਦਾ ਰਹਿ ਵੀ ਨਹੀਂ ਸਕਦਾ। ਤੇ ਅੱਜ ਮੇਰਾ ਮੂਡ ਵੀ ਥੋੜ੍ਹਾ ਜਿਹਾ ਆਫ ਆ ਜੀ। ਜਦੋਂ ਆਪਣੇ ਨਾਲ ਕੋਈ ਵਾਅਦਾ ਕਰਕੇ ਭੈਣ ਭਾਈ ਆਪਣੇ ਕੋਲ ਨਾ ਆਵੇ, ਤਾਂ ਫਿਰ ਆਪਾਂ ਨੂੰ ਬਹੁਤ ਦੁੱਖ ਲੱਗਦਾ ਗਾ। ਤੇ ਮੈਂ ਸਾਰੀ ਤਿਆਰੀ ਕੀਤੀ ਅੱਜ। ਸਾਨੂੰ ਕਿਸੇ ਨੇ ਕਿਹਾ ਵੀ ਅਸੀਂ ਆਵਾਂਗੇ, ਰਿਸ਼ਤੇਦਾਰ ਨੇ, ਉਹ ਆਏ ਨਹੀਂ ਹੈਗੇ। ਮਨ ਨੂੰ ਬਹੁਤ ਦੁੱਖ ਲੱਗਿਆ। ਮੈਂ ਸਾਰਾ ਕੁਝ ਤਿਆਰ ਕੀਤਾ ਤੇ ਮੇਰਾ ਮੂਡ ਵੀ ਆਫ ਹੋ ਗਿਆ। ਚਲੋ ਮੈਂ ਹੁਣ ਆਖਿਆ ਮੈਂ ਕਿ ਮੈਂ ਛੋਟੀ ਜਿਹੀ ਵੀਡੀਓ ਬਣਾ ਕੇ ਪਾ ਦਿਆਂ। ਆਪਾਂ ਨੂੰ ਕਿੰਨੀ ਉਡੀਕ ਰਹਿੰਦੀ ਜਦੋਂ ਕੋਈ ਆਪਣੇ ਘਰੇ ਆਉਣ ਨੂੰ ਕਹਿੰਦਾ, ਤੇ ਜਦੋਂ ਨਾ ਆਵੇ ਆਪਾਂ ਫਿਰ ਕਿੰਨਾ ਨਿਰਾਸ਼ ਹੋ ਜਾਂਦੇ। ਮੇਰਾ ਵੀ ਅੱਜ ਮੂਡ ਆਫ ਹੋ ਗਿਆ। ਪਤਾ ਨਹੀਂ ਉਹਨਾਂ ਨੂੰ ਕੀ ਡਿੱਕਾ ਲੱਗ ਗਿਆ, ਕਿਉਂ ਨਹੀਂ ਆਏ ਹੈਗੇ, ਤੇ ਵੀ ਪਰਮਾਤਮਾ ਜਾਣਦਾ। ਪਰ ਕਦੇ ਵੀ ਜ਼ਿੰਦਗੀ 'ਚ ਕਿਸੇ ਨੂੰ ਝੂਠਾ ਲਾਰਾ ਨਾ ਲਾਵੋ, ਕਿਸੇ ਦਾ ਦਿਲ ਨਾ ਤੋੜੋ ਤੇ ਦਿਲ ਨਹੀਂ ਦਿਖਾਉਣਾ ਚਾਹੀਦਾ। ਸੌਦਾ ਦਿਖਾਉਣਾ ਤਾਂ ਮੇਰਾ ਇੱਕ ਬਹਾਨਾ ਸੀ ਤੁਹਾਨੂੰ, ਮੈਂ ਤੁਹਾਡੇ ਨਾਲ ਹੀ ਗੱਲਾਂ ਕਰਨੀਆਂ ਸੀ। ਅੱਜ ਮੇਰਾ ਵੀ ਮੂਡ ਆਫ ਹੋ ਗਿਆ। ਆਪਾਂ ਨੂੰ ਕਹਿੰਦੇ ਸੀ ਵੀ ਅਸੀਂ ਤੁਹਾਡੇ ਕੋਲ ਆਵਾਂਗੇ, ਪਰ ਆਏ ਨਹੀਂ ਹੈਗੇ। ਕਿਸੇ ਤੇ ਬਾਹਲਾ ਵਿਸ਼ਵਾਸ ਵੀ ਨਹੀਂ ਹੁਣ ਆਪਾਂ ਕਰ ਸਕਦੇ। ਜ਼ਿੰਦਗੀ ਇਹੋ ਜਿਹੀ, ਪਤਾ ਨਹੀਂ ਸਾਰੀ ਦੁਨੀਆ ਤੇ ਕੀ ਹਵਾ ਫਿਰੀ ਪਈ ਹੈ।
ਰਿਸ਼ਤਿਆਂ 'ਚ ਹੁਣ ਪਿਆਰ ਨਹੀਂ ਰਿਹਾ ਪਹਿਲਾਂ ਵਾਲਾ। ਰਿਸ਼ਤੇ ਬਹੁਤ ਨਾਜ਼ੁਕ ਹੋ ਰਹੇ ਨੇ, ਕੰਚ ਦੀ ਤਰ੍ਹਾਂ ਕਮਜ਼ੋਰ। ਅੱਗੇ ਇੰਨੇ ਇੰਨੇ ਦਿਨ ਅਗਲਾ ਬੈਠਾ ਰਹਿੰਦਾ ਸੀ, ਕੋਈ ਕਿਸੇ ਨੂੰ ਚੱਕਰ ਨਹੀਂ ਸੀ ਹੁੰਦਾ। ਹੁਣ ਤਾਂ ਅਗਲਾ ਘੰਟੇ ਗਿਣਦਾ ਵੀ ਫਲਾਨਾ ਇੰਨੇ ਘੰਟੇ ਆਊਗਾ ਤੇ ਇੰਨੇ ਘੰਟੇ ਨੂੰ ਜਾਊਗਾ, ਕਦੋਂ ਆਊਗਾ ਤੇ ਕਦੋਂ ਜਾਊਗਾ ਜੀ। ਬਹੁਤ ਹੀ ਹੁਣ ਰਿਸ਼ਤਿਆਂ 'ਚ ਘਬਰਾਹਟ ਲਾ ਲਓ, ਕੜਵਾਹਟ ਲਾ ਲਓ, ਕਿਵੇਂ ਮਰਜ਼ੀ ਲਾ ਲਓ, ਹੁਣ ਪਹਿਲਾਂ ਵਾਲਾ ਪਿਆਰ ਨਹੀਂ ਰਿਹਾ ਰਿਸ਼ਤਿਆਂ 'ਚ। ਪਤਾ ਨਹੀਂ ਬਾਬੇ ਨਾਨਕ ਦੀ ਬਾਣੀ 'ਚ ਜਿਹੜਾ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ 'ਚ, ਉਹ ਕਲਯੁਗ ਦਾ ਦੌਰ ਚੱਲ ਰਿਹਾ ਵੀ ਚੁੱਲ੍ਹੇ ਨੂੰ ਚੁੱਲ੍ਹਾ ਖਾਊਗਾ, ਭਾਈ ਨੂੰ ਭਾਈ ਖਾਊਗਾ, ਖੰਡ ਤਾਂ ਉਹ ਦੌਰ ਚੱਲ ਰਿਹਾ। ਪਤਾ ਨਹੀਂ ਲੋਕਾਂ 'ਚ ਇੱਕ ਤੇਜ਼ੀ ਦੀ ਗਤੀ ਵੱਧ ਗਈ, ਨਾਲੇ ਕੋਈ ਕੰਮ ਨਹੀਂ ਹੁੰਦਾ, ਨਾਲੇ ਤੇਜ਼ੀ ਤੇਜ਼ੀ ਤੇਜ਼ੀ, ਸਾਰੀ ਦਿਹਾੜੀ ਤੇਜ਼ੀ ਤੇਜ਼ੀ। ਤੇ ਮੈਂ ਤਾਂ ਦੁਨੀਆ ਨੂੰ ਸਮਝ ਨਹੀਂ ਸਕੀ, ਪਤਾ ਨਹੀਂ ਆਪਾਂ ਆਪਦੇ ਦਿਲ ਤੋਂ ਸਾਫ਼ ਆ ਤੇ ਆਪਾਂ ਹਰੇਕ ਨੂੰ ਆਪਦੇ ਵਰਗਾ ਮੰਨ ਲੈਂਦੇ ਹਾਂ, ਤੇ ਫਿਰ ਆਪਣੀ ਗੱਲ ਵੀ ਦਿਲ ਤੇ ਉਸੇ ਦੀ ਲੱਗਦੀ ਹੈ ਜੋ ਦਿਲ ਤੋਂ ਸਾਫ਼ ਹੁੰਦਾ। ਜਿਹੜੇ ਲੋਕ ਦੋਗਲੇ ਨੇ, ਦੋਗਲੀਆਂ ਨੀਤੀਆਂ ਵਰਤਦੇ ਆ, ਉਹਨਾਂ ਦੇ ਦਿਲ ਵੀ ਉਹੋ ਜਿਹੇ ਦੋਗਲੇ ਹੋ ਜਾਂਦੇ। ਤੇ ਆਪਾਂ ਜਦੋਂ ਕਿਸੇ ਦੇ ਦਿਲ ਤੋਂ ਕਰਦੇ ਹਾਂ ਤਾਂ ਆਪਾਂ ਨੂੰ ਨਹੀਂ ਉਹ ਹੁੰਦਾ ਨਾ, ਫੇਰ ਬੰਦੇ ਨੂੰ ਅਹਿਸਾਸ ਹੁੰਦਾ ਵੀ ਮੇਰੇ ਨਾਲ ਕੁਛ ਗਲਤ ਹੋਇਆ। ਤੇ ਪਲੀਜ਼ ਕਿਸੇ ਦਾ ਦਿਲ ਨਹੀਂ ਤੋੜਨਾ ਚਾਹੀਦਾ। ਜੇ ਆਪਾਂ ਕਿਸੇ ਨਾਲ ਕੋਈ ਵਾਅਦਾ ਕਰਦੇ ਹਾਂ ਆਉਣ ਜਾਣ ਦਾ, ਤਾਂ ਵਾਅਦਾ ਨਹੀਂ ਤੋੜਨਾ ਚਾਹੀਦਾ। ਇਹ ਰਿਸ਼ਤੇ ਪਿਆਰ ਦੇ ਨੇ ਆਪਣੇ, ਕੋਈ ਕਿਸੇ ਤੋਂ ਇੱਥੇ ਕੁਛ ਲੈ ਕੇ ਨਹੀਂ ਜਾਂਦਾ, ਸਾਰੇ ਖਾਲੀ ਹੱਥ ਆਏ, ਖਾਲੀ ਹੱਥ ਗਏ ਨੇ। ਤੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਅੱਜ ਅਸੀਂ ਬਹੁਤ ਇੰਤਜ਼ਾਰ ਕੀਤਾ ਤੇ ਸਾਡਾ ਬਹੁਤ ਹੀ ਮਨ ਔਖਾ ਹੋਇਆ ਇਹ ਗੱਲ ਨੂੰ ਲੈ ਕੇ ਵੀ ਚਲੋ ਸਾਨੂੰ ਦੱਸ ਦਿੰਦੇ ਫੋਨ ਕਰਕੇ ਵੀ ਸਾਨੂੰ ਮਜਬੂਰੀ ਹੋ ਗਈ, ਅਸੀਂ ਨਹੀਂ ਆ ਸਕੇ, ਫਿਰ ਵੀ ਅਸੀਂ ਉਹ ਕਰ ਲੈਂਦੇ। ਇਹ ਪਤਾ ਨਹੀਂ ਹੁੰਦਾ ਜੀ ਅਗਲੇ ਨੂੰ ਕੋਈ ਸਾਤੋਂ ਵੀ ਵੱਡੀ ਮਜਬੂਰੀ ਹੋਵੇ ਤਾਂ ਉਹ ਰੁਕ ਗਏ ਹੋਣ। ਪਰ ਆਪਾਂ ਤੁਹਾਡੇ ਨਾਲ ਹਰੇਕ ਗੱਲ YouTube 'ਤੇ ਸ਼ੇਅਰ ਕਰਦੇ ਹਾਂ, ਤਾਂ ਮੈਂ ਅੱਜ ਤੁਹਾਡੇ ਨਾਲ YouTube 'ਤੇ ਸ਼ੇਅਰ ਕੀਤੀ ਹੈ ਗੱਲ ਵੀ ਪਲੀਜ਼ ਇਸ ਤਰ੍ਹਾਂ ਨਾ ਕਰੋ, ਰਿਸ਼ਤਿਆਂ ਦੀ ਕਦਰ ਕਰੋ ਤੇ ਰਿਸ਼ਤਿਆਂ ਦਾ ਘਾਣ ਨਾ ਕਰੋ। ਇਹ ਰਿਸ਼ਤੇ ਵਾਰ-ਵਾਰ ਨਹੀਂ ਮਿਲਦੇ ਇਨਸਾਨ ਨੂੰ, ਇੱਕ ਵਾਰੀ ਮਿਲਦੇ। ਹੋ ਸਕਦਾ ਕੋਈ ਅਗਲੇ ਦੀ ਮਜਬੂਰੀ ਹੋਵੇ ਤਾਂ ਨਾ ਪਹੁੰਚ ਸਕਿਆ ਹੋਵੇ, ਪਰ ਅਸੀਂ ਜਦੋਂ ਇੰਨਾ ਮਾਣ ਸਤਿਕਾਰ ਨਾਲ ਬੰਦੇ ਦਾ ਆਦਰ ਕਰ ਰਹੇ ਸੀ ਤੇ ਉਹਨਾਂ ਨੂੰ ਸਾਡੀ ਵੀ ਕਦਰ ਕਰਨੀ ਚਾਹੀਦੀ ਸੀ। ਤੇ ਆਪਾਂ ਇੰਨਾ ਕਹਿੰਦੇ ਹੋਏ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਤੇ ਵੀਡੀਓ ਵਧੀਆ ਲੱਗੀ ਤੁਸੀਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਐਂਡ ਤੱਕ ਫੁੱਲ ਵਾਚ ਦੇਖਣਾ ਜੀ। ਜੋ ਵੀ ਭੈਣ ਭਾਈ ਵਧੀਆ ਵਧੀਆ ਕਮੈਂਟ ਕਰਦੇ ਨੇ ਵੀਡੀਓ ਤੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ ਸਾਰਿਆਂ ਦਾ। ਤੇ ਅੱਜ ਆਪਾਂ ਹੋਰ ਤੁਹਾਨੂੰ ਕੋਈ ਬਲੌਗ ਨਹੀਂ ਦਿਖਾਵਾਂਗੇ, ਬਸ ਮੇਰਾ ਮੂਡ ਆਫ ਕਰਕੇ ਮੈਂ ਤੁਹਾਨੂੰ ਸੌਦਾ ਪੱਤਾ ਦਿਖਾਤਾ ਤੇ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਕੇ ਆਪਣਾ ਢਿੱਡ ਹਲਕਾ ਕਰ ਲਿਆ। ਚਲੋ ਜੀ, ਗਾਹਾਂ ਨੂੰ ਕਿਸੇ ਦਾ ਦਿਲ ਨਾ ਤੋੜੋ, ਦਿਲ ਨਾ ਦੁਖਾਓ ਤੇ ਪਿਆਰ ਨਾਲ ਰਹੋ ਜੀ ਸਾਰੇ ਇੱਕ ਦੂਜੇ ਨਾਲ ਰਲ ਮਿਲ ਕੇ। ਆਪਾਂ ਕਹਿੰਦੇ ਜਿਹੜੇ ਬੋਲਾਂ ਦੇ ਫੱਟ ਨੇ ਇਹ ਚੁੱਭਦੇ ਬੰਦੇ ਦੇ, ਤੇ ਜਿਹੜਾ ਦੂਜਾ ਆਪਾਂ ਸੱਟ ਮਾਰਦੇ ਆ ਉਹ ਖਾਬ ਭਰ ਜਾਂਦਾ, ਪਰ ਜਿਹੜੇ ਬੋਲਾਂ ਵਾਲੇ ਜ਼ਖਮ ਨੇ ਇਹ ਨਹੀਂ ਮਿਟਦੇ ਹੈਗੇ। ਪਲੀਜ਼ ਕਿਸੇ ਦਾ ਦਿਲ ਨਾ ਦੁਖਾਓ। ਮੇਰਾ ਅੱਜ ਥੋੜ੍ਹਾ ਜਿਹਾ ਮੂਡ ਆਫ ਕਰਕੇ ਮੈਂ ਜਿੰਨੀ ਕੁ ਮੈਨੂੰ ਗੱਲਾਂ ਔੜੀਆਂ ਵੀਡੀਓ ਮੈਂ ਫਿਰ ਤੁਹਾਨੂੰ ਸ਼ੇਅਰ ਕਰਤੀ ਪਾਤੀ। ਤੇ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਨੂੰ ਫੁੱਲ ਵਾਚ ਦੇਖਣਾ ਤੇ ਵੀਡੀਓ ਨੂੰ ਸਕਿੱਪ ਨਾ ਕਰਨਾ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, ਧੰਨਵਾਦ ਸਾਰਿਆਂ ਦਾ।